ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਸ ਘਰ ਦੇ ਵਿੱਚ ਰਾਤ ਦੇ ਸਮੇਂ ਕੱਚ ਦੇ ਭਾਂਡੇ ਦਾ ਇਹ ਉਪਾਅ ਕੀਤਾ ਜਾਂਦਾ ਹੈ, ਉੱਥੇ ਨਾ ਤਾਂ ਕੋਈ ਰੋਗ ਰਹਿੰਦਾ ਹੈ ਤੇ ਨਾ ਹੀ ਗਰੀਬੀ ਰਹਿੰਦੀ ਹੈ ਤੇ ਉਸ ਘਰ ਵਿੱਚ ਲੱਗ ਜਾਂਦੇ ਹਨ ਪੈਸਿਆਂ ਦੇ ਢੇਰ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਤੁਹਾਡੇ ਘਰੋਂ ਗਰੀਬੀ ਦਾ ਨਾਸ਼ ਹੋ ਜਾਵੇ, ਅਮੀਰੀ ਦਾ ਵਾਸ ਹੋ ਜਾਵੇ ਤੇ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਅਸੀਂ ਆਪਣੇ ਵੱਡੇ ਵਡੇਰੇ ਵੇਖੇ ਹਨ ਕਿ ਕਿਵੇਂ ਉਹ ਨਿਰੋਗ ਸਨ। ਅੱਜ ਆਪਾਂ ਬਿਮਾਰੀਆਂ ਦੇ ਘਰ ਬਣ ਗਏ ਹਾਂ। ਜੇ ਅਸੀਂ ਵੀ ਨਿਰੋਗ ਰਹਿਣਾ ਚਾਹੁੰਦੇ ਹਾਂ ਤਾਂ ਇਸ ਜੁਗਤ ਨੂੰ ਅਸਾਂ ਵੀ ਕਰਨਾ ਸ਼ੁਰੂ ਕਰ ਦੇਣਾ ਹੈ। ਇਸ ਜੁਗਤ ਲਈ ਸਾਨੂੰ ਕੀ ਕੀ ਚਾਹੀਦਾ ਹੈ? ਆਪਾਂ ਇੱਕ ਕੱਚ ਦਾ ਡੱਬਾ ਲੈਣਾ ਹੈ। ਵੇਖੋ ਜੀ, ਜੋ ਕੱਚ ਹੁੰਦਾ ਹੈ ਉਹ ਕਦੇ ਵੀ ਜੂਠਾ ਨਹੀਂ ਹੁੰਦਾ। ਜੋ ਬਾਕੀ ਚੀਜ਼ਾਂ ਹੁੰਦੀਆਂ ਹਨ, ਜਦੋਂ ਬਣਾਈਆਂ ਜਾਂਦੀਆਂ ਹਨ ਤਾਂ ਉਸ ਵਿੱਚ ਬਹੁਤ ਸਾਰੇ ਕੈਮੀਕਲ ਹੁੰਦੇ ਹਨ। ਕੱਲਾ ਕੱਚ ਹੀ ਐਸਾ ਹੈ ਜਿਸ ਨੂੰ ਢਾਲ ਕੇ ਦੁਬਾਰਾ ਆਪਾਂ ਉਹੀ ਰੂਪ ਬਣਾ ਸਕਦੇ ਹਾਂ ਤੇ ਇਸ ਵਿੱਚ ਕੋਈ ਐਸਾ ਪਦਾਰਥ ਨਹੀਂ ਨਿਕਲਦਾ ਜੋ ਤੁਹਾਡੇ ਪਾਣੀ ਵਿੱਚ ਜਾ ਕੇ ਰਲ ਜਾਵੇ। ਸਾਨੂੰ ਕੱਚ ਦੇ ਡੱਬੇ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਹੀ ਘੱਟ ਬਿਮਾਰੀਆਂ ਲੱਗਣਗੀਆਂ। ਦੂਜੀ ਗੱਲ, ਆਪਾਂ ਜੋ ਚੀਜ਼ ਇਹਦੇ ਵਿੱਚ ਲੈਣੀ ਹੈ ਉਹ ਲੈਣਾ ਹੈ ਜੀ ਇੱਕ ਆਲੂ ਬੁਖਾਰਾ। ਇਹ ਆਪਣੇ ਲਿਵਰ ਨੂੰ ਜਿਵੇਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਫ਼ ਕਰ ਦਿੰਦਾ ਹੈ। ਜਿਵੇਂ ਭਾਂਡੇ ਮਾਂਜਣ ਵਾਲਾ ਸਕਰਬ ਜਿਹੜਾ ਹੁੰਦਾ ਹੈ ਭਾਂਡਿਆਂ ਨੂੰ ਸਾਫ਼ ਕਰਦਾ ਹੈ ਤੇ ਭਾਂਡੇ ਲਿਸ਼ਕ ਜਾਂਦੇ ਹਨ ਨਾ ਜੀ, ਉਸੇ ਤਰੀਕੇ ਦੇ ਨਾਲ ਇਹ ਆਲੂ ਬੁਖਾਰਾ ਵੀ ਸਾਡੇ ਸਰੀਰ ਨੂੰ ਅੰਦਰੋਂ ਲਿਸ਼ਕਾ ਦਿੰਦਾ ਹੈ, ਸਾਫ਼ ਤੇ ਨਰੋਇਆ ਕਰ ਦਿੰਦਾ ਹੈ। ਇਹ ਆਪਣਾ ਜਿਹੜਾ ਲੈਣਾ ਹੈ, ਆਪਾਂ ਜਿਹੜਾ ਉਲਝਿਆ ਪਿਆ ਸੀ ਕਿ ਇਹ ਸਾਫ਼ ਕਰਕੇ ਸਾਨੂੰ ਸ਼ੀਸ਼ੇ ਵਾਂਗ ਚਮਕਾ ਸਕਦਾ ਹੈ। ਤੀਜੀ ਚੀਜ਼ ਅਸੀਂ ਲੈਣੀ ਹੈ ਜੀ, ਉਹ ਸਾਡੇ ਘਰਾਂ ਵਿੱਚ ਆਮ ਹੀ ਹੁੰਦੀ ਹੈ, ਉਹ ਹੁੰਦੀ ਹੈ ਜੀ ਇਮਲੀ, ਕਿਉਂਕਿ ਇਹਦੀ ਤਾਸੀਰ ਜਿਹੜੀ ਹੁੰਦੀ ਹੈ ਬੜੀ ਠੰਡੀ ਹੁੰਦੀ ਹੈ। ਜੇਕਰ ਤੁਸੀਂ ਕਦੇ ਗੌਰ ਕੀਤਾ ਹੋਵੇਗਾ, ਜਿਹੜੀ ਇਮਲੀ ਦੇ ਰੁੱਖ ਹੁੰਦੇ ਹਨ ਉਹ ਲਗਭਗ ਚਾਲੀ ਵਰ੍ਹਿਆਂ ਬਾਅਦ ਆਪਣਾ ਫਲ ਜਿਹੜਾ ਹੈ ਬੂਟੇ ਨੂੰ ਦਿੰਦੇ ਹਨ। ਇਹ ਜਿੱਥੇ ਵੀ ਜਾਵੇਗਾ ਹਰ ਸ਼ੈ ਨੂੰ ਠੰਡੀ ਕਰ ਦਿੰਦਾ ਹੈ। ਇਸ ਦਾ ਸਭ ਤੋਂ ਵੱਡਾ ਗੁਣ ਹੀ ਇਹੋ ਹੈ ਤੇ ਵਧੀਆ ਗੱਲ ਵੀ ਇਸ ਦੀ ਇਹੀ ਹੈ, ਇਹ ਸਾਡੇ ਮਿਹਦੇ ਨੂੰ ਸੈੱਟ ਕਰ ਦਿੰਦਾ ਹੈ, ਨੁਕਸਾਨ ਨਹੀਂ ਪਹੁੰਚਾਉਂਦਾ, ਕਿਉਂਕਿ ਸਰੀਰ ਦੇ ਵਿੱਚ ਘੁਲ ਕੇ ਇਹ ਜਿਹੜੀ ਇਮਲੀ ਹੁੰਦੀ ਹੈ ਸਾਰੇ ਮਾੜੇ ਤੱਤ ਜਿਹੜੇ ਹਨ ਸਾਡੇ ਸਰੀਰ ਚੋਂ ਬਾਹਰ ਕੱਢਣ ਦਾ ਕੰਮ ਕਰਦੀ ਹੈ। ਇਸ ਨੂੰ ਸਾਲ ਦੇ ਬਾਰਾਂ ਮਹੀਨੇ ਹੀ ਅਸੀਂ ਵਰਤ ਸਕਦੇ ਹਾਂ। ਇਸ ਦੇ ਲਈ ਹੁਣ ਅਸੀਂ ਵਿਧੀ ਕਿਹੜੀ ਅਪਣਾਉਣੀ ਹੈ ਉਸ ਬਾਰੇ ਅਸੀਂ ਤੁਹਾਨੂੰ ਸਲਾਹ ਦਿੰਦੇ ਹਾਂ। ਅਸੀਂ ਘਰ ਦੇ ਵਿੱਚ ਇਹ ਕੰਮ ਕਰਨਾ ਹੀ ਕਰਨਾ ਹੈ, ਪਰ ਉਸ ਸਮੇਂ ਇਸ ਨਾਲ ਸਾਨੂੰ ਕਈ ਕੰਮ ਛੱਡਣੇ ਪੈਣੇ ਹਨ।
ਕੁਝ ਚੀਜ਼ਾਂ ਹੁੰਦੀਆਂ ਹਨ ਜੋ ਸਾਨੂੰ ਛੱਡਣੀਆਂ ਪੈਣੀਆਂ ਹਨ। ਪਹਿਲਾਂ ਤਾਂ ਰਾਤ ਨੂੰ ਦਹੀਂ ਖਾਣਾ ਬੰਦ ਕਰ ਦਿਓ, ਦਾਲ ਖਾਣੀ ਬੰਦ ਕਰ ਦਿਓ। ਛੇ ਵਜੇ ਤੋਂ ਬਾਅਦ ਕੁਝ ਵੀ ਨਾ ਖਾਇਆ ਕਰੋ। ਰਾਤ ਨੂੰ ਕਦੇ ਵੀ ਦਹੀਂ ਨਾ ਖਾਇਆ ਕਰੋ। ਸਵੇਰੇ ਖਾਲੀ ਢਿੱਡ ਇਸ ਨੂੰ ਖਾਇਆ ਕਰੋ ਤੇ ਰਾਤ ਨੂੰ ਦਾਲਾਂ ਖਾਣੀਆਂ ਬੰਦ ਕਰ ਦਿਓ। ਤੁਹਾਡੀਆਂ ਜਿੰਨੀਆਂ ਲੱਤਾਂ ਜਾਂ ਗੋਡੇ ਗਿੱਟੇ ਦੁਖਦੇ ਹਨ, ਇਹ ਦੁਖਣੇ ਬੰਦ ਹੋ ਜਾਣਗੇ। ਤੇ ਦੂਜਾ, ਰਾਤ ਨੂੰ ਦਹੀਂ ਖਾਣਾ ਤਾਂ ਜ਼ਰੂਰ ਹੀ ਬੰਦ ਕਰੋ। ਛੇ ਵਜੇ ਤੋਂ ਬਾਅਦ ਕੁਝ ਵੀ ਨਾ ਖਾਓ। ਜਿਹੜਾ ਮੋਟਾਪਾ ਹੈ, ਸਰੀਰ ਦੀਆਂ ਬਿਮਾਰੀਆਂ ਹਨ, ਉਹ ਕੁਝ ਸਮੇਂ ਵਿੱਚ ਹੀ ਦੂਰ ਹੋ ਜਾਣਗੀਆਂ। ਰਾਤ ਨੂੰ ਦੋ ਆਲੂ ਬੁਖਾਰੇ ਲੈਣੇ ਹਨ। ਹੁਣ ਆਪਾਂ ਜਿਹੜਾ ਇਹ ਬਣਾਉਣਾ ਹੈ, ਉਹਦੇ ਲਈ ਕੀ ਕਰਨਾ ਹੈ? ਰਾਤ ਨੂੰ ਦੋ ਆਲੂ ਬੁਖਾਰੇ, ਥੋੜ੍ਹੀ ਜਿਹੀ ਇਮਲੀ ਤੇ ਦੋ ਗਲਾਸ ਪਾਣੀ ਦੇ ਵਿੱਚ ਪਾ ਕੇ ਇਸ ਨੂੰ ਕੱਚ ਦੇ ਡੱਬੇ ਵਿੱਚ ਜਾਂ ਭਾਂਡੇ ਵਿੱਚ ਤੁਸੀਂ ਭਿਉਂ ਦੇਣਾ ਹੈ। ਉਹਦੇ ਵਿੱਚ ਦੋ ਆਲੂ ਬੁਖਾਰੇ ਤੇ ਥੋੜ੍ਹੀ ਜਿਹੀ ਇਮਲੀ ਪਾ ਕੇ ਭਿਉਂ ਦਿਓ ਤੇ ਹੁਣ ਜਦੋਂ ਸਵੇਰੇ ਉੱਠੋਗੇ ਤੇ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ, ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਨਾ ਇਹ ਜਿਹੜਾ ਪਾਣੀ ਹੋਵੇਗਾ, ਪੌਣੀ ਦੇ ਨਾਲ ਪੁਣ ਲੈਣਾ ਹੈ, ਭਾਵ ਕਿ ਛਾਣ ਲੈਣਾ ਹੈ। ਪੁਣ ਕੇ ਸਵੇਰੇ ਇਸ ਨੂੰ ਖਾਲੀ ਢਿੱਡ ਪੀ ਲੈਣਾ ਹੈ। ਜੇ ਤੁਸੀਂ ਐਵੇਂ ਚਾਹੁੰਦੇ ਹੋ ਕਿ ਥੋੜ੍ਹਾ ਜਿਹਾ ਕਾਲਾ ਨਮਕ ਇਸ ਵਿੱਚ ਪਾ ਲਿਆ ਜਾਵੇ ਤੇ ਹਲਕਾ ਜਿਹਾ ਪਾ ਸਕਦੇ ਹੋ। ਇਸ ਦੇ ਨਾਲ ਜਦੋਂ ਪੀਓਗੇ ਤਾਂ ਤੁਹਾਡੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਜਿਹੜੇ ਲੋਕ ਖਾਲੀ ਢਿੱਡ ਕੈਪਸੂਲ ਖਾਂਦੇ ਹਨ, ਉਹਨਾਂ ਨੂੰ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇਜ਼ਾਬ ਬਣ ਕੇ ਫਿਰ ਉਹਨਾਂ ਦੇ ਕੋਲੋਂ ਖਾਣਾ ਨਹੀਂ ਖਾਧਾ ਜਾਂਦਾ। ਜੇਕਰ ਤੁਸੀਂ ਇਸ ਚੀਜ਼ ਨੂੰ ਖਾਣਾ ਸ਼ੁਰੂ ਕਰ ਦਿਓਗੇ ਤਾਂ ਉਹ ਵਾਲੀ ਨੌਬਤ ਵੀ ਤੁਹਾਡੀ ਖਤਮ ਹੋ ਜਾਵੇਗੀ। ਤੁਸੀਂ ਹਮੇਸ਼ਾ ਲਈ ਤੰਦਰੁਸਤ ਤੇ ਠੀਕ ਹੋ ਜਾਓਗੇ। ਉਹ ਕੈਪਸੂਲ ਤੁਹਾਨੂੰ ਕੈਂਸਰ ਦੇ ਨੇੜੇ ਲੈ ਕੇ ਜਾਂਦੇ ਹਨ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ। ਤੁਸੀਂ ਇਹ ਕਰਨਾ ਆਰੰਭ ਕਰ ਦਿਓ। ਰੋਟੀ ਖਾਣ ਸਾਰ ਹੀ ਜਿਹਨੂੰ ਉਲਟੀ ਆ ਜਾਂਦੀ ਹੈ ਜਾਂ ਜਲਣ ਵਰਗੀ ਸਮੱਸਿਆ ਹੁੰਦੀ ਹੈ, ਤੇਜ਼ਾਬ ਬਣਦਾ ਹੈ। ਆਪਾਂ ਅੱਜ ਕੱਲ੍ਹ ਇੱਕ ਸ਼ਬਦ ਸੁਣਿਆ ਹੈ, ਫਲਾਣੇ ਦਾ ਲਿਵਰ ਫੈਟੀ ਹੋ ਗਿਆ ਹੈ, ਉਹਦਾ ਖਾਲੀ ਢਿੱਡ ਉਸ ਨੂੰ ਜ਼ਰੂਰ ਇਹ ਚੀਜ਼ ਪੀਣੀ ਚਾਹੀਦੀ ਹੈ। ਉਸ ਤੋਂ ਪਹਿਲਾਂ ਜੋ ਤੁਹਾਡਾ ਲਿਵਰ ਬੁੱਢਾ ਹੋ ਗਿਆ ਸੀ, ਉਹ ਜਵਾਨ ਹੋ ਜਾਵੇਗਾ। ਤੁਹਾਡਾ ਹਾਜ਼ਮਾ ਠੀਕ ਹੋ ਜਾਵੇਗਾ, ਵਧੀਆ ਹੋ ਜਾਵੇਗਾ ਤੇ ਢਿੱਡ ਵੀ ਦਿਨਾਂ ਦੇ ਵਿੱਚ ਅੰਦਰ ਚਲਿਆ ਜਾਵੇਗਾ। ਇਸ ਨੂੰ ਪੀਣ ਨਾਲ ਤੁਹਾਨੂੰ ਸੌ ਪ੍ਰਤੀਸ਼ਤ ਰੋਗਾਂ ਤੋਂ ਮੁਕਤੀ ਮਿਲ ਜਾਵੇਗੀ। ਇਸ ਨੂੰ ਰਾਤ ਨੂੰ ਕੱਚ ਦੇ ਡੱਬੇ ਵਿੱਚ ਪਾ ਕੇ ਤੁਸੀਂ ਭਿਉਂ ਦੇਣਾ ਹੈ। ਵੇਖੋਗੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਤੁਹਾਨੂੰ ਦਿਨਾਂ ਵਿੱਚ ਬਦਲਾਵ ਵੇਖਣ ਨੂੰ ਮਿਲੇਗਾ। ਦੂਜੀ ਚੀਜ਼ ਜੋ ਆਪਾਂ ਕਰਨੀ ਹੈ, ਆਪਾਂ ਅੱਜ ਕੱਲ੍ਹ ਸਾਰੇ ਹੀ ਜਾਣੇ ਆਖਦੇ ਹਾਂ, ਮੇਰੇ ਮੂੰਹ ਤੇ ਬੜੇ ਜ਼ਿਆਦਾ ਦਾਗ ਧੱਬੇ ਹੋ ਗਏ ਹਨ। ਜਾਂ ਫਿਰ ਕਈ ਬੀਬੀਆਂ ਆਖਦੀਆਂ ਹਨ ਕਿ ਜਦੋਂ ਮੈਨੂੰ ਮਹੀਨਾਵਾਰੀ ਆਉਂਦੀ ਹੈ ਨਾ, ਮੈਨੂੰ ਬੜਾ ਜ਼ਿਆਦਾ ਪੇਟ ਵਿੱਚ ਦਰਦ ਹੁੰਦਾ ਹੈ। ਕਹਿ ਲਓ ਕਿ ਕੋਈ ਕਹਿੰਦਾ ਪੇਟ 'ਚ ਦਰਦ, ਜਾਂ ਕਹਿ ਲਓ ਕਿ ਕੋਈ ਕਹਿੰਦਾ ਮੇਰੇ ਮੂੰਹ ਤੇ ਬਹੁਤ ਹੀ ਫਿੰਸੀਆਂ ਵਗੈਰਾ ਹੋ ਗਈਆਂ ਹਨ ਤੇ ਰੰਗ ਕਾਲਾ ਹੁੰਦਾ ਜਾ ਰਿਹਾ ਹੈ।
ਉਹਨਾਂ ਨੇ ਕੀ ਕਰਨਾ ਹੈ, ਤੁਸੀਂ ਨਾ ਜਿਹੜੀ ਇਮਲੀ ਹੈ ਤੇ ਗੁੜ ਹੈ, ਇਹ ਲੈ ਕੇ ਜਿਵੇਂ ਆਪਾਂ ਇਮਲੀ ਦੀ ਚਟਨੀ ਬਣਾਉਂਦੇ ਹਾਂ, ਇਹ ਚਟਨੀ ਬਣਾ ਕੇ ਰੱਖ ਲਓ। ਇਮਲੀ ਲੈ ਕੇ ਤੇ ਗੁੜ ਲੈ ਕੇ ਇਹਨਾਂ ਦੋਵਾਂ ਚੀਜ਼ਾਂ ਨੂੰ ਜਿਵੇਂ ਰਿੰਨ ਕੇ ਆਪਾਂ ਕੜਾਹੀ ਵਿੱਚ ਬਣਾਉਂਦੇ ਹਾਂ, ਉਵੇਂ ਹੀ ਬਣਾ ਕੇ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਜਾਂ ਫਿਰ ਅਜਵੈਣ, ਇਹ ਤੁਸੀਂ ਭੁੰਨ ਕੇ ਇਸ ਦੇ ਵਿੱਚ ਪਾ ਸਕਦੇ ਹੋ ਸਵਾਦ ਦੇ ਲਈ। ਜਦੋਂ ਤੁਸੀਂ ਇਸ ਵਿੱਚ ਪਾਓਗੇ ਨਾ, ਤਾਂ ਇਸ ਤੋਂ ਬਾਅਦ ਤੁਸੀਂ ਇਸ ਨੂੰ ਬਣਾ ਕੇ ਰੱਖ ਲੈਣਾ ਹੈ। ਜਿਵੇਂ ਹੁਣ ਗਰਮੀਆਂ ਹਨ ਤਾਂ ਸੱਤ ਅੱਠ ਦਿਨ ਦਾ ਮਟੀਰੀਅਲ ਬਣਾ ਕੇ ਰੱਖ ਸਕਦੇ ਹੋ। ਜੇਕਰ ਸਿਆਲ ਹੋਵੇਗਾ ਤਾਂ ਪੰਦਰਾਂ ਦਿਨ ਵੀ ਕੱਢ ਜਾਂਦਾ ਹੈ। ਉਹ ਬਣਾ ਕੇ ਉਸ ਨੂੰ ਰੱਖ ਲਓ ਤੇ ਉਹ ਜਦੋਂ ਤੁਸੀਂ ਦੁਪਹਿਰ ਦਾ ਪ੍ਰਸ਼ਾਦਾ ਜਿਵੇਂ ਖਾਂਦੇ ਹੋ, ਅਸੀਂ ਕਈ ਲੋਕ ਜਿਹੜੇ ਦੁਪਹਿਰੇ ਰੋਟੀ ਖਾਂਦੇ ਹਾਂ, ਉਸ ਦੁਪਹਿਰ ਤੁਸੀਂ ਕੀ ਕਰਨਾ ਹੈ, ਇੱਕ ਵਜੇ ਪ੍ਰਸ਼ਾਦਾ ਛਕ ਲੈਣਾ ਹੈ ਤੇ ਤੀਹ ਮਿੰਟ ਤੋਂ ਬਾਅਦ ਉਹਦਾ ਜਿਹੜਾ ਇੱਕ ਚਮਚ ਗੁਣਗੁਣੇ ਜਿਹੇ ਪਾਣੀ ਨਾਲ ਲੈ ਕੇ ਤੁਸੀਂ ਉਸ ਨੂੰ ਪੀ ਲੈਣਾ ਹੈ। ਇਹਦੇ ਨਾਲ ਜਿਹੜਾ ਤੁਹਾਡਾ ਮੂੰਹ ਹੈ ਤੇ ਤੁਹਾਡਾ ਰੰਗ ਬਿਲਕੁਲ ਸਾਫ਼ ਹੋ ਜਾਵੇਗਾ। ਦੂਜੀ ਗੱਲ, ਜਦੋਂ ਤੁਹਾਨੂੰ ਮਹੀਨਾਵਾਰੀ ਆਉਂਦੀ ਹੈ ਤਾਂ ਜਦੋਂ ਪੀਰੀਅਡਸ ਵਗੈਰਾ ਆਉਂਦੇ ਹਨ ਤੇ ਜਿਹੜੀ ਤੁਹਾਨੂੰ ਦਰਦ ਹੁੰਦੀ ਹੈ ਬਿਲਕੁਲ ਠੀਕ ਹੋ ਜਾਵੇਗੀ। ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਪੇਨ ਵਗੈਰਾ ਨਹੀਂ ਹੋਵੇਗੀ, ਤੁਹਾਨੂੰ ਬਹੁਤ ਹੀ ਆਰਾਮ ਦਰਦ ਤੋਂ ਮਿਲੇਗਾ। ਫਿਰ ਜਿੰਨਾ ਵੀ ਹੁੰਦਾ ਹੈ ਆਪਣੇ ਲਈ, ਬਹੁਤ ਸਾਰਿਆਂ ਨੂੰ ਕਬਜ਼ ਦੀ ਦਿੱਕਤ ਵਗੈਰਾ ਹੁੰਦੀ ਹੈ, ਉਹਨਾਂ ਨੇ ਕੀ ਕਰਨਾ ਹੈ, ਤੁਸੀਂ ਰਾਤ ਨੂੰ ਜਿਹੜਾ ਆਲੂ ਬੁਖਾਰਾ ਜੇਕਰ ਨਹੀਂ ਹੈਗਾ ਤੇ ਇਕੱਲੀ ਇਮਲੀ ਦਾ ਪਾਣੀ ਜਿਹੜਾ ਹੈ ਉਹਨੂੰ ਤੁਸੀਂ ਥੋੜ੍ਹਾ ਜਿਹਾ ਲੈ ਕੇ ਇੱਕ ਜਾਂ ਦਸ ਵੀਹ ਗਿਟਕਾਂ ਵਾਲੀਆਂ ਇਮਲੀ ਨੂੰ ਲੈ ਕੇ ਤੇ ਸਾਰੇ ਹੀ ਨੂੰ ਇਹਨਾਂ ਚੀਜ਼ਾਂ ਨੂੰ ਭਾਂਡੇ ਕੱਚ ਦੇ ਵਿੱਚ ਭਿਉਂ ਦੇਣਾ ਹੈ, ਜਿੰਨਾ ਤੁਸੀਂ ਸਵੇਰੇ ਪਾਣੀ ਪੀ ਸਕਦੇ ਹੋ। ਜਿਵੇਂ ਡੇਢ ਕੁ ਗਲਾਸ ਪਾਣੀ ਦਾ ਉੱਥੇ ਉਸ ਵਿੱਚ ਰੱਖ ਦਿਓ, ਉਸ ਵਿੱਚ ਇਮਲੀ ਭਿਉਂ ਦਿਓ। ਹੁਣ ਜਦੋਂ ਰੱਖਿਆ ਹੋਇਆ ਸਵੇਰੇ ਇਹ ਪਾਣੀ ਇਕੱਲਾ ਇਮਲੀ ਦਾ ਪਾਣੀ ਹੀ ਛਾਣ ਕੇ ਇਸ ਵਿੱਚ ਤੁਸੀਂ ਚੂੰਡੀ ਕਾਲੇ ਨਮਕ ਦੀ ਪਾ ਕੇ ਪੀ ਲਓਗੇ ਨਾ, ਤੁਸੀਂ ਵੇਖੋਗੇ ਸਵੇਰੇ ਖਾਲੀ ਢਿੱਡ ਜੇਕਰ ਪੀਤਾ ਹੈ ਨਾ ਤਾਂ ਤੁਹਾਡਾ ਪੇਟ ਬਿਲਕੁਲ ਸਾਫ਼ ਹੋ ਜਾਵੇਗਾ। ਜੇ ਤੁਸੀਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਹੀ ਘਰ ਵਿੱਚ ਕਰਨੀਆਂ ਆਰੰਭ ਕਰ ਦਿਓਗੇ, ਤੁਹਾਡੀ ਲਿਵਰ ਦੀ ਦਿੱਕਤ ਦੂਰ ਹੋ ਜਾਵੇਗੀ, ਕਬਜ਼ ਦੀ ਦਿੱਕਤ ਦੂਰ ਹੋ ਜਾਵੇਗੀ, ਤੁਹਾਡੇ ਰੰਗ ਨੂੰ ਵੀ ਕੋਈ ਦਿੱਕਤ ਨਹੀਂ ਹੋਵੇਗੀ ਤੇ ਮਹੀਨੇ ਬਾਅਦ ਤੁਹਾਨੂੰ ਆਉਣ ਵਾਲੀ ਪਰੇਸ਼ਾਨੀ ਤੋਂ ਵੀ ਰਾਹਤ ਮਿਲ ਜਾਵੇਗੀ। ਬੀਬੀਆਂ ਇਮਲੀ ਤੇ ਗੁੜ ਮਿਲਾ ਕੇ ਇਹਦੀ ਚਟਨੀ ਬਣਾ ਕੇ ਰੋਜ਼ ਹੀ ਦੁਪਹਿਰੇ ਖਾ ਸਕਦੀਆਂ ਹਨ ਜਾਂ ਸਵੇਰੇ ਉੱਠ ਕੇ ਇਹ ਇਮਲੀ ਦਾ ਪਾਣੀ ਪੀ ਸਕਦੀਆਂ ਹਨ। ਆਲੂ ਬੁਖਾਰਾ ਤੇ ਇਮਲੀ ਦਾ ਰਸ ਤੁਸੀਂ ਜੇਕਰ ਪੀਓਗੇ ਤਾਂ ਦਿਨਾਂ ਵਿੱਚ ਹੀ ਵੇਖਿਓ ਤੁਹਾਡੇ ਪਰਿਵਾਰ ਵਿੱਚੋਂ ਕਿਵੇਂ ਦੁੱਖ ਤੇ ਦਲਿੱਦਰ ਦੂਰ ਹੋ ਜਾਣਗੇ। ਆਪਣੇ ਵਿੱਚੋਂ ਬਹੁਤਿਆਂ ਦੀ ਸ਼ਿਕਾਇਤ ਰਹਿੰਦੀ ਹੈ ਜੀ ਜਿੰਨਾ ਅਸੀਂ ਕਮਾਉਂਦੇ ਹਾਂ ਉਹ ਸਾਰੇ ਦਾ ਸਾਰਾ ਦਵਾਈਆਂ ਤੇ ਲੱਗ ਜਾਂਦਾ ਹੈ। ਉਹ ਜੇ ਦਵਾਈਆਂ ਤੋਂ ਖਹਿੜਾ ਛੁਡਵਾਉਣਾ ਚਾਹੁੰਦੇ ਹਨ ਤਾਂ ਇਹ ਕੰਮ ਕਰਨਾ ਤੁਸੀਂ ਸ਼ੁਰੂ ਕਰ ਦਿਓ ਕਿ ਇਮਲੀ ਅਤੇ ਆਲੂ ਬੁਖਾਰੇ ਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਪਾ ਸਕਦੇ ਹੋ, ਜਿਵੇਂ ਆਪਣੇ ਸਵਾਦ ਦੇ ਅਨੁਸਾਰ। ਇਹ ਪਾਣੀ ਨੂੰ ਤੁਸੀਂ ਪੀਣਾ ਆਰੰਭ ਕਰ ਦਿਓ। ਬੀਬੀਆਂ ਗੁੜ ਤੇ ਇਮਲੀ ਦੀ ਚਟਨੀ ਬਣਾ ਕੇ ਦੁਪਹਿਰ ਦੀ ਰੋਟੀ ਤੋਂ ਪਹਿਲਾਂ ਜਾਂ ਬਾਅਦ ਵਿੱਚ ਖਾਣੀ ਆਰੰਭ ਕਰ ਦਿਓ। ਅੱਧਾ ਘੰਟਾ ਪਹਿਲਾਂ ਗੁਣਗੁਣੇ ਪਾਣੀ ਨਾਲ ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਹੀ ਜੇਕਰ ਤੁਸੀਂ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੁਹਾਡੇ ਘਰ ਦੇ ਵਿੱਚੋਂ ਦੁੱਖ ਤੇ ਦਲਿੱਦਰ ਹਮੇਸ਼ਾ ਲਈ ਦੂਰ ਹੋ ਜਾਣਗੇ। ਜਦੋਂ ਇਹ ਆਪਾਂ ਛੋਟੀਆਂ-ਛੋਟੀਆਂ ਚੀਜ਼ਾਂ ਤੇ ਆਪਣੀ ਤਵੱਜੋ ਦੇਣੀ ਸ਼ੁਰੂ ਕਰ ਦਿੰਦੇ ਹਾਂ, ਇਹ ਆਪਣੇ ਘਰੋਂ ਦੁੱਖ ਤੇ ਗਰੀਬੀ ਨੂੰ ਦੂਰ ਕਰ ਦਿੰਦੇ ਹਨ। ਜਦੋਂ ਦੁੱਖ ਹੀ ਨਾ ਲੱਗਿਆ ਤੇ ਡਾਕਟਰ ਕੋਲ ਹੀ ਨਾ ਗਏ, ਫਿਰ ਜਿਹੜਾ ਪੈਸਾ ਟਕਾ ਹੈ ਉਹ ਬਚ ਜਾਵੇਗਾ। ਇਸ ਕਰਕੇ ਆਪਣੇ ਸਿਆਣੇ ਤੇ ਵੱਡੇ ਵਡੇਰੇ ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਸੀ ਤੇ ਉਹ ਨਿਰੋਗ ਸੀ। ਫਿਰ ਸਾਧ ਸੰਗਤ ਜੀ, ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਆਪਣੇ ਕਿਸੇ ਹੋਰ ਵੀ ਭੈਣ ਭਰਾ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਜਿਸ ਨੂੰ ਇਸ ਤਰ੍ਹਾਂ ਦੀ ਵੀ ਕੋਈ ਸਮੱਸਿਆ ਹੋਵੇ, ਤੁਹਾਨੂੰ ਲੱਗਦਾ ਹੋਵੇ ਕਿ ਕਿਸੇ ਹੋਰ ਨੂੰ ਵੀ ਫਾਇਦਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।